ਟੀਮ ਦਾ। ਆ ਹੈ ਨੌਜਵਾਨ ਸ਼ੀਲੂ ਤੇ ਬੂਰੀਏ ਦੇ ਦਰਮਿਆਨ ਟੱਕਰ ਸਿਰੇ ਦੀ, ਜ਼ੋਰ, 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 ਜ਼ੋਰ ਲੱਗਿਆ ਹੋਇਆ ਹੈ। ਬੱਲੇ, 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 ਬੱਲੇ। ਸਿਰਾ, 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 ਸਿਰਾ ਲਾਤਾ ਸ਼ੀਲੂ ਨੇ ਮੇਰੇ ਵੀਰੋ।
ਆਓ ਇਹ ਜੱਫਾ ਵਧੀਆ ਲੱਗਾ, ਇੱਕ ਵਾਰੀ ਤਾੜੀਆਂ ਮਾਰ ਦਿਓ ਮੁੰਡੇ ਦੇ ਵਾਸਤੇ ਜ਼ੋਰਦਾਰ। ਦੇ ਦਰਮਿਆਨ ਦੇਖਦੇ ਵੀ ਕੌਣ ਵੇ ਉਹ ਪਲੰਟੀ ਨਿਊਜ਼ੀਲੈਂਡ, ਖੂਬਸੂਰਤ ਦੇਸ਼। ਆਓ ਸ਼ੀਲੂ ਖੂਬਸੂਰਤ ਜਾਫੀ ਹੁਣ ਡੱਕਣ ਦੀ ਕੋਸ਼ਿਸ਼ ਕਰਦਾ ਹੋਇਆ ਪਈ ਹੋਈ ਦੇਸੀ ਦੀ ਕਬੱਡੀ। ਦੇਖਦੇ ਵੀ ਕਰੂ ਕਮਾਲ ਮੁੰਡਾ। ਆ ਸੱਜੇ ਖੱਬੇ ਆ।
2.5 ਲੱਖ ਵਾਲਾ ਦੂਜਾ ਜੱਫਾ ਲਾ ਗਿਆ, 2.5 ਲੱਖ ਵਾਲਾ ਦੂਜਾ ਜੱਫਾ ਲਾ ਗਿਆ ਮੁੰਡਾ। ਆ ਬੰਟੀ ਰੇਡ ਹੈ ਪਾਉਂਦਾ, ਮਨਸੂਰ ਬਾਲ ਦੇ ਕੱਪ ਦਾ ਲੋਕਾਂ ਨੂੰ ਨਜ਼ਾਰਾ ਹੈ ਆਉਂਦਾ। ਆਓ ਮੱਖਣ ਅਲੀ ਅੱਜ ਸਿਰੇ ਦੀਆਂ ਗੱਲਾਂ ਸੁਣਾਉਂਦਾ ਹੈ, ਧੁੰਮਾਂ ਪਾਉਂਦਾ ਹੈ, ਔਰ ਵੇਖਦਾ ਵੀ ਸ਼ੀਲੂ ਬੂਰੀਏ ਨਾਲ ਭਿੜਦਾ ਹੈ, ਐਨ ਲੋਕਾਂ ਦਾ ਚਿਹਰਾ ਖਿੜਦਾ ਹੈ। ਆਹ ਮੁੰਡਾ ਅੜ ਗਿਆ ਮੂਹਰੇ, ਇਸ ਵੇਲੇ ਕਰੂਗਾ ਦੂਹਰੇ। ਆਹ ਮੁੰਡਾ ਅੜ ਗਿਆ ਮੂਹਰੇ। ਸਿਰਾ, ਸਿਰਾ ਓਏ ਗੱਭਰੂ।
ਕਮਾਲ ਕਰਦਾ ਹੋਇਆ ਸ਼ੀਲੂ।
ਬੱਲੇ ਬੱਲੇ ਕਰਵਾਉਂਦਾ, ਤਿੰਨ ਲਾ ਗਿਆ ਮੇਰੇ ਵੀਰੋ, ਤਿੰਨ ਲਾ ਗਿਆ।
ਦੋ ਜੱਫੇ ਰਹਿ ਗਏ ਤੇ ਰੁਪਈਆ ਵਾਲਾ ਦੇਸੀ ਅਗਲੀ ਕਬੱਡੀ ਪਾ ਰਿਹਾ ਹੈ। ਵਾਹ, 2.5 ਲੱਖ ਦਿੱਤਾ ਜਾਊ ਸ਼ੀਲੂ ਨੂੰ। ਧੰਨਵਾਦ ਕਰਦੇ ਹਾਂ ਸੁੱਖ ਸੰਧੂ ਜੀ, ਗਗਨ ਸੰਧੂ, ਘੁੰਮਣ ਬ੍ਰਦਰਜ਼, ਕਾਲਾ ਸਰਪੰਚ। ਆਓ ਬੱਲੇ, 3 ਲੱਖ ਹੋਊਗਾ। ਲੈ ਵੀ ਸ਼ੀਲੂ, ਇੱਕ ਜੱਫਾ ਰਹਿ ਗਿਆ, 3 ਲੱਖ ਤੈਨੂੰ ਦਿੱਤਾ ਜਾਊਗਾ। ਸਾਡੇ ਹੈਪੀ ਯੂਕੇ, ਗਗਨ ਸੰਧੂ, ਬਾਜ਼ਮਾਨ, ਕਾਲਾ ਸਰਪੰਚ, ਘੁੰਮਣ ਬ੍ਰਦਰ ਤੇ ਸੁੱਖ ਸੰਧੂ।
ਐਨ ਇੱਕ ਜੱਫਾ।
ਤੇਰੀ ਰੇਡ ਤੋਂ ਬਾਅਦ ਬੂਰੀਆ ਆ ਗਿਆ ਸ਼ੀਸਰ ਵਾਲਾ। ਲਓ ਅਗਲੀ ਕਬੱਡੀ ਪਾਉਣ ਦੇ ਵਾਸਤੇ ਇਹ ਹਰਿਆਣੇ ਵਾਲਾ ਮੁੰਡਾ, ਇਹਨੇ ਵੀ ਕਮਾਲਾਂ ਕੀਤੀਆਂ ਹੋਈਆਂ ਖੇਡ ਕਬੱਡੀ ਦੇ ਵਿੱਚ, ਇਹਦੇ ਵੀ ਰਿਕਾਰਡ ਬੋਲਦੇ ਨੇ। ਅੱਜ ਕੌਣ ਰਿਕਾਰਡ ਬਣਾਊ ਇਧਰਲੇ ਪਾਸੇ?
3 ਲੱਖ, 3 ਲੱਖ, 3 ਲੱਖ। ਸ਼ੀਲੂ ਜਿੱਤ ਗਿਆ।
ਪੰਜ ਜੱਫੇ ਹੋ ਗਏ। ਆਓ ਸ਼ੀਲੂ ਦੇ 3 ਲੱਖ ਦੇ ਪੰਜ ਜੱਫੇ ਹੋ ਗਏ। ਸੁੱਖ ਸੰਧੂ ਗਰਮਤ ਕਰਦਾ ਵਿਸ਼ੇਸ਼ ਤੌਰ ਤੇ।
ਗੁੱਲੂ ਇਟਲੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਇਧਰ ਦੀਸ਼ੇ ਦਾ ਮਾਨ ਸਨਮਾਨ, ਘੁੰਮਣ ਬ੍ਰਦਰ, ਸੁੱਖ ਸੰਧੂ ਔਰ ਸ਼ੀਲੂ। ਟੌਪ ਟਾਈਮ ਚੱਲਦਾ ਏ ਸ਼ੀਲੂ ਸੁਲਤਾਨ ਦਾ। ਟੌਪ ਟਾਈਮ ਚੱਲਦਾ ਏ ਸ਼ੀਲੂ ਸੁਲਤਾਨ ਦਾ।
ਦੀਸ਼ੇ ਦਾ ਮਾਨ ਸਨਮਾਨ ਕੀਤਾ ਜਾ ਰਿਹਾ ਹੈ। ਖੇਡ ਕਬੱਡੀ
ਹੈ, ਟਰੰਗੇ ਵਾਲੇ ਤਾਰੀ ਦੀ ਟੀਮ ਹੈ।
ਹਾਂ, 5 ਲੱਖ, ਦੋ ਜੱਫੇ ਰਹਿ ਗਏ ਨੇ, ਤਿੰਨ ਪੱਕਾ ਹੋ ਗਿਆ, ਤਿੰਨ ਨੂੰ ਤਾਂ ਲੈਮੀਨੇਸ਼ਨ ਹੋ ਗਿਆ, ਪਰ ਜੇ ਦੋ ਲਾ ਗਏ ਤੇ ਪੰਜ ਹੋ ਜਾਣਾ। ਲਓ ਇਧਰ ਮੈਦਾਨ ਦੇ ਵਿੱਚ ਬੱਲੇ ਬੱਲੇ ਆ, ਪਾਲੀ ਤੇ ਸ਼ੀਲੂ, ਪਾਲੀ ਤੇ ਸ਼ੀਲੂ, ਪਾਲੀ ਤੇ ਸ਼ੀਲੂ ਦਾ ਮੁਕਾਬਲਾ। ਫਿਰ ਕਬੱਡੀ ਕਬੱਡੀ ਹੋਈ ਪਈ ਆ। ਮੇਰੀ ਸਹੇ ਕਮਾਲ ਕਰਦਾ ਮੁੰਡਾ ਕਬੱਡੀ, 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 ਕਬੱਡੀ।
ਇੱਕ ਨੰਬਰ ਸ਼ੀਲੂ ਦਾ।
ਰਹਿ ਗਿਆ, ਇੱਕ ਰਹਿ ਗਿਆ। ਆਓ ਸੁੱਖ, ਮੁਬਾਰਕਾਂ ਨੇ ਤੁਹਾਨੂੰ ਸਾਰਿਆਂ ਨੂੰ, ਸੁੱਖ ਦਾ, ਗਗਨ ਦਾ, ਘੁੰਮਣ ਬ੍ਰਦਰ ਦਾ, ਬਾਜਮਾਨ ਦਾ ਤੇ ਨਾਲ ਹੈਪੀ ਯੂਕੇ ਉਹਨਾਂ ਦਾ ਧੰਨਵਾਦ।
ਯੋਰ ਨੂੰ ਮਿਲ ਜੇ ਰੈੱਡ ਪਾਸਪੋਰਟ, ਬਣ ਜੂ ਆਪੇ ਵੀ। ਪਿੰਡ ਛੱਡਣਾ ਔਖਾ, ਛੱਡਣੇ ਔਖੇ
ਨਾਲੇ ਛੱਡਣੇ ਮਾਪੇ ਵੀ। 6 ਲੱਖ, 6 ਲੱਖ, ਆ 6 ਲੱਖ।
ਸ਼ੀਲੂ 6 ਲੱਖ ਜਿੱਤ ਗਿਆ।
ਜਿੱਤ ਗਿਆ 6 ਲੱਖ। ਗਗਨ ਸੰਧੂ ਤੇ ਸੁੱਖ ਸੰਧੂ, ਘੁੰਮਣ ਬ੍ਰਦਰਜ਼।